ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਆਏ ਹਾਂ ਗੁਰੂ ਕੇ ਲਾਹੌਰ ਵਿਖੇ। ਬਸੰਤ ਪੰਚਮੀ ਦਾ ਦਿਨ ਹੈ। gurugobindsinghji ਦਾ ਵਿਆਹ ਪੁਰਬ ਜਿਹੜਾ ਹੈ, ਅੱਜ ਇੱਥੇ ਬਹੁਤ ਹੀ ਸ਼ਰਧਾ ਪੂਰਵਕ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ, ਬਹੁਤ ਵੱਡੀ ਪੱਧਰ ਤੇ ਸੰਗਤ ਜਿਹੜੀ ਹੈਗੀ ਹੈ ਇੱਥੇ ਆਈ ਹੋਈ ਹੈ। ਇਹ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਤੋਂ ਤਕਰੀਬਨ 15 ਕੁ ਕਿਲੋਮੀਟਰ ਦੂਰ ਹੈ। ਜਦੋਂ ਅਸੀਂ ਗੰਗੂਵਾਲ ਹਾਈਡਲ ਪ੍ਰੋਜੈਕਟ ਦੇ ਕੋਲ ਆਉਂਦੇ ਹਾਂ, ਉੱਥੋਂ 5-7 ਕਿਲੋਮੀਟਰ ਅੱਗੇ ਪੈਂਦਾ ਹੈ। ਇੱਥੇ ਹੀ gurugobindsinghji ਦੁਆਰਾ 1677 ਦੇ ਵਿੱਚ ਲਾਹੌਰ ਨਿਵਾਸੀ ਭਾਈ ਹਰਜਸ ਦੀ ਪੁੱਤਰੀ ਬੀਬੀ ਜੀਤੋ ਜੀ ਦੇ ਨਾਲ ਵਿਆਹ ਜਿਹੜਾ ਹੈਗਾ ਸੰਪੰਨ ਕੀਤਾ ਗਿਆ ਸੀ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਬਹੁਤ ਹੀ ਵਧੀਆ ਇੱਕ ਉੱਚੀ ਪਹਾੜੀ ਉੱਤੇ ਇਹ ਇਮਾਰਤ ਬਣਾਈ ਗਈ ਹੈ। ਇੱਥੇ ਦਾ ਕੁਦਰਤੀ ਦ੍ਰਿਸ਼ ਜਿਹੜਾ ਹੈ ਉਹ ਵਾਕਿਆ ਹੀ ਮਨਮੋਹਕ ਹੈ, ਬਹੁਤ ਜ਼ਿਆਦਾ ਸੋਹਣਾ ਹੈ, ਕਿਉਂਕਿ ਆਲੇ ਦੁਆਲੇ ਕਾਫੀ ਉੱਚੀ ਪਹਾੜੀ ਇਹਦੇ ਲੱਗਦੀ ਹੈ, ਚਾਰੇ ਪਾਸੇ ਇਹਦੇ ਪਹਾੜੀ ਹੈ, ਇਹਦੇ ਨਾਲ ਪਿੰਡ ਬਸੀ ਹੈ। ਤੇ ਇਹ ਜਿਹੜੀ ਜਗ੍ਹਾ ਹੈਗੀ ਹੈ ਕੁਦਰਤ ਦੀ ਬਹੁਤ ਹੀ ਸੁਹੱਪਣ ਥਾਂ ਹੈ, ਕੁਦਰਤ ਦੀ ਇੱਕ ਵੱਡੀ ਦੇਣ ਹੈ। ਹੁਣ ਇੱਥੇ ਗੁਰੂ ਸਾਹਿਬ ਜੀ ਨੇ ਵਿਆਹ ਇਸ ਕਰਕੇ ਕੀਤਾ ਸੀ ਕਿਉਂਕਿ ਉਸ ਸਮੇਂ ਹਾਲਾਤ ਜਿਹੜੇ ਹੈ ਬਹੁਤ ਖਰਾਬ ਹੋ ਗਏ ਸਨ। 1675 ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਸੀ। ਸੋ ਉਸ ਤੋਂ 2 ਸਾਲ ਬਾਅਦ ਵੀ ਹਾਲਾਤ ਜਿਹੜੇ ਹੈਗੇ ਆ ਖਰਾਬ ਸੀਗੇ। ਸੋ ਇਹ ਬਹੁਤ ਹੀ ਸੁਰੱਖਿਅਤ ਏਰੀਆ ਸੀਗਾ ਕਿਉਂਕਿ ਆਲੇ ਦੁਆਲੇ ਪਹਾੜੀ ਵੀ ਹੈ, ਜੰਗਲ ਵੀ ਹੈ। ਸੋ ਇਸ ਕਰਕੇ ਹੀ ਭਾਈ ਹਰਜਸ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਇੱਥੇ ਆਏ ਸਨ ਤੇ ਇੱਥੇ ਹੀ ਸਾਰੀਆਂ ਰਸਮਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਸਮੂਹ ਰਿਸ਼ਤੇਦਾਰ ਤੇ ਗੁਰੂ ਸਾਹਿਬ ਜੀ ਦੀ ਬਰਾਤ ਜਿਹੜੀ ਹੈਗੀ ਹੈ ਉਹ ਅਨੰਦਪੁਰ ਸਾਹਿਬ ਤੋਂ ਚੱਲੀ ਸੀ ਤੇ ਗੁਰਦੁਆਰਾ ਸੇਹਰਾ ਸਾਹਿਬ ਵਿਖੇ ਉਹਨਾਂ ਨੇ ਆ ਕੇ ਪੜਾਅ ਕੀਤਾ ਤੇ ਫਿਰ ਆਨੰਦ ਕਾਰਜਾਂ ਦੀ ਰਸਮ ਜਿਹੜੀ ਸੀਗੀ ਉਹ ਇਸ ਸਥਾਨ ਤੇ ਹੋਈ ਸੀ।
ਇੱਥੇ ਹੀ ਕਈ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਆ ਸੁਸ਼ੋਭਿਤ ਹਨ, ਜਿਨ੍ਹਾਂ ਵਿੱਚੋਂ ਇਹ ਸਾਹਮਣੇ ਜੋ ਨਜ਼ਰ ਪੈ ਰਿਹਾ ਹੈ, ਇਹ ਹੈ ਗੁਰਦੁਆਰਾ ਤ੍ਰਿਵੇਣੀ ਸਾਹਿਬ। ਇੱਥੇ ਵੀ ਕੁਦਰਤੀ ਜਲ ਦੇ ਜਿਹੜੇ ਫੁਹਾਰੇ ਹੈਗੇ ਆ ਫੁੱਟੇ ਹੋਏ ਹਨ। ਇਹਨਾਂ ਤੋਂ ਇਲਾਵਾ ਇੱਕ ਗੁਰਦੁਆਰਾ ਸਾਹਿਬ ਇੱਧਰ ਹੈ, ਮੇਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ, ਉਹਦਾ ਨਾਮ ਹੈ ਗੁਰਦੁਆਰਾ ਪੌੜ ਸਾਹਿਬ। ਇੱਥੇ ਗੁਰੂ ਸਾਹਿਬ ਜੀ ਦੇ ਘੋੜੇ ਦੁਆਰਾ ਪੌੜ ਮਾਰ ਕੇ ਪਾਣੀ ਕੱਢਿਆ ਗਿਆ ਸੀ। ਅੱਜ ਵੀ ਇੱਥੇ ਉਸੇ ਤਰ੍ਹਾਂ ਉਹ ਪਾਣੀ ਜਿਹੜਾ ਚੱਲਦਾ ਹੈ, ਸੰਗਤ ਉਸ ਪਾਣੀ ਨੂੰ ਛਕਦੀ ਹੈ ਤੇ ਆਪਣਾ ਜੀਵਨ ਜਿਹੜਾ ਹੈਗਾ ਸਫਲ ਕਰਦੀ ਹੈ। ਇੱਥੇ ਇਸ ਵਿਆਹ ਸਮਾਗਮਾਂ ਦੀ ਖਾਸੀਅਤ ਇਹ ਵੀ ਹੁੰਦੀ ਹੈ ਕਿ ਇੱਥੇ ਵਿਆਹਾਂ ਨਾਲ ਸੰਬੰਧਿਤ ਬਹੁਤ ਸਾਰੇ ਲੰਗਰ ਲਾਏ ਜਾਂਦੇ ਹਨ। ਜਿਵੇਂ ਕਿ ਤੁਸੀਂ ਆਹ ਦੇਖੋ, ਜਲੇਬੀਆਂ ਦਾ ਲੰਗਰ ਹੈ, ਇਹ ਲਗਾਇਆ ਜਾਂਦਾ। ਬਹੁਤ ਸਾਰੇ ਸੇਵਾਦਾਰ ਜਿਹੜੇ ਹੈਗੇ ਆ ਤਿਆਰ ਕਰ ਰਹੇ ਆ ਤੇ ਸੰਗਤ ਜਿਹੜੀ ਹੈਗੀ ਆ ਇੱਥੋਂ ਪ੍ਰਸ਼ਾਦ ਰੂਪੀ ਲੰਗਰ ਜਿਹੜਾ ਹੈਗਾ ਲੈ ਰਹੀ ਹੈ। ਵਿਆਹ ਪੁਰਬ ਨੂੰ ਲੈ ਕੇ ਗੁਰਦੁਆਰਾ ਗੁਰੂ ਕੇ ਲਾਹੌਰ ਸਾਹਿਬ ਦੀ ਬਹੁਤ ਹੀ ਜ਼ਿਆਦਾ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਇਹ ਉੱਪਰ ਨਜ਼ਰ ਪੈ ਰਿਹਾ ਹੈ, ਦੇਖੋ ਤੁਸੀਂ ਕਿੰਨੀ ਵਧੀਆ ਸਜਾਵਟ ਜਿਹੜੀ ਹੈਗੀ ਆ ਕੀਤੀ ਗਈ ਹੈ।
ਗੁਰੂ ਕਲਗੀਧਰ ਮਹਾਰਾਜ ਜੀ ਦੇ ਵਿਆਹੁਣ ਵਾਲੇ ਦਿਨ, ਬਸੰਤ ਵਾਲੇ ਦਿਨ ਐਸ ਜਗ੍ਹਾ ਦੇ ਉੱਤੇ ਕਲਗੀਧਰ ਆਏ। ਸਿਆਣੇ ਮਨੁੱਖ ਕਾਬਲ ਜੀ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਇੱਕ ਜੋਤ ਨੇ ਕੰਮ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੇ ਲੋਕ ਅੱਕ ਦੇ ਠੰਡੇ ਹੋ ਚੁੱਕੇ ਸਨ, ਉਹਨਾਂ ਨੂੰ ਠੰਡੇ ਬਾਟੇ ਦੀ ਕੋਲ।
ਬਹੁਤ ਦੂਰੋਂ ਨੇੜੇ ਹੁੰਮ ਹੁਮਾ ਕੇ ਸੰਗਤ ਗੁਰੂ ਕਾ ਲਾਹੌਰ ਵਿਖੇ ਬਸੰਤ ਪੰਚਮੀ ਨੂੰ ਗੁਰੂ ਸਾਹਿਬ ਜੀ ਦਾ ਵਿਆਹ ਪੁਰਬ ਮਨਾਉਣ ਦੇ ਲਈ ਇੱਥੇ ਆਉਂਦੀ ਹੈ। ਇਹ ਉੱਚੀ ਉੱਚੀ ਪਹਾੜੀ ਸਾਹਮਣੇ ਨਜ਼ਰ ਪੈਂਦੀ ਹੈ। ਦੇਖੋ, ਪੱਥਰ ਦੀ ਪਹਾੜੀ ਹੈ ਸਾਰੀ ਇਹ। ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਕਿਉਂਕਿ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਕਾਫੀ ਉੱਚੀ ਜਗ੍ਹਾ ਤੇ ਪਹਾੜੀ ਤੇ ਬਣੀ ਹੋਈ ਹੈ। ਇਹ ਥੱਲੇਓਂ ਪੌੜੀਆਂ ਉੱਪਰ ਨੂੰ ਆਉਂਦੀਆਂ ਹਨ ਲੰਗਰ ਵਾਲੀ ਸਾਈਡ ਤੋਂ। ਮੂਹਰੋਂ ਵੀ ਪੌੜੀਆਂ ਜਿਹੜੀਆਂ ਹੈਗੀਆਂ ਉੱਪਰ ਨੂੰ ਆਉਂਦੀਆਂ ਹਨ।
ਬਹੁਤ ਦੂਰ ਦੂਰ ਤੱਕ ਸੰਗਤ ਜਿਹੜੀ ਹੈ ਆ ਰਹੀ ਹੈ। ਬਹੁਤ ਸਾਰੇ ਲੰਗਰ ਜਿਹੜੇ ਇੱਥੇ ਲੱਗੇ ਹੁੰਦੇ ਆ, ਗੋਲ ਗੱਪਿਆਂ ਦੇ, ਟਿੱਕੀਆਂ ਦੇ, ਜਲੇਬੀਆਂ ਦੇ, ਲੱਡੂਆਂ ਦੇ, ਚਾਟ ਹੈ। ਭਾਵ ਉਹੀ ਲੰਗਰ ਇੱਥੇ ਜ਼ਿਆਦਾ ਲਾਏ ਜਾਂਦੇ ਆ ਜਿਹੜੇ ਵਿਆਹ ਦੇ ਨਾਲ ਸੰਬੰਧਿਤ ਹੁੰਦੇ ਆ। ਵਿਆਹਾਂ ਦੇ ਵਿੱਚ ਅਸੀਂ ਆਮ ਹੀ ਦਹੀਂ ਭੱਲੇ, ਗੋਲ ਗੱਪੇ, ਚਾਟ ਜਿਹੜੀ ਹੈਗੀ ਹੈ ਉਹ ਵਰਤੀ ਜਾਂਦੀ ਹੈ। ਉਸੇ ਤਰ੍ਹਾਂ ਇੱਥੇ ਵੀ ਸਮੂਹ ਸੰਗਤ ਦੇ ਲਈ ਇਹ ਸਾਰੇ ਲੰਗਰ ਜਿਹੜੇ ਆ ਲਗਾਏ ਜਾਂਦੇ ਆ। ਲਗਾਏ ਵੀ ਕਿਉਂ ਨਾ ਜਾਣ, ਕਿਉਂਕਿ ਵਿਆਹ ਨਾਲ ਸੰਬੰਧਿਤ ਇਹ ਸਮਾਗਮ ਹੁੰਦਾ ਹੈ। ਸੋ ਇਸ ਕਰਕੇ ਵਿਆਹ ਨਾਲ ਸੰਬੰਧਿਤ ਹੀ ਲੰਗਰ ਇੱਥੇ ਲਗਾਏ ਜਾਂਦੇ ਆ। ਪੌੜੀਆਂ ਤੋਂ ਹੇਠਾਂ ਨੂੰ ਦ੍ਰਿਸ਼ ਕਿੰਨਾ ਵਧੀਆ ਲੱਗਦਾ ਹੈ। ਇਹ ਹੈ ਗੁਰਦੁਆਰਾ ਪੌੜ ਸਾਹਿਬ, ਜਿਹੜਾ ਕਿ ਗੁਰਦੁਆਰਾ ਗੁਰੂ ਕੇ ਲਾਹੌਰ ਦੇ ਬਿਲਕੁਲ ਸਾਹਮਣੇ ਹੀ ਹੈ। ਇੱਥੇ ਹੀ gurugobindsinghji ਦੇ ਘੋੜੇ ਦੁਆਰਾ ਪੌੜ ਮਾਰਿਆ ਗਿਆ ਸੀ ਤੇ ਪਾਣੀ ਜਿਹੜਾ ਹੈਗਾ ਪ੍ਰਗਟ ਹੋਇਆ ਸੀ। ਇਹ ਉਹ ਸਥਾਨ ਹੈ ਜਿੱਥੇ ਪਾਣੀ ਹਰ ਸਮੇਂ ਆਉਂਦਾ ਰਹਿੰਦਾ ਹੈ ਤੇ ਲੋਕ ਜਿਹੜੇ ਹੈਗੇ ਆ ਇੱਥੇ ਚੋਲਾ ਛਕਦੇ ਆ ਤੇ ਆਪਣਾ ਜੀਵਨ ਸਫਲਾ ਕਰਦੇ ਆ।
gurugobindsinghji ਨੇ ਵਿਆਹ ਨਾਲ ਸੰਬੰਧਿਤ ਬਰਾਤ ਰੂਪੀ ਨਗਰ ਕੀਰਤਨ ਬਸੰਤ ਪੰਚਮੀ ਤੋਂ ਇੱਕ ਦਿਨ ਪਹਿਲਾਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਤੋਂ ਸੰਗਤ ਰਵਾਨਾ ਹੁੰਦੀ ਹੈ। ਬਕਾਇਦਾ ਬੈਂਡ ਵੱਜਦਾ ਹੈ, ਜਿਵੇਂ ਵਿਆਹਾਂ ਦੇ ਵਿੱਚ ਅੱਗੇ ਬੈਂਡ ਚੱਲਦਾ ਹੈ, ਉਸੇ ਤਰ੍ਹਾਂ ਇਸ ਨਗਰ ਕੀਰਤਨ ਦੀ ਵੀ ਖਾਸੀਅਤ ਹੁੰਦੀ ਹੈ ਕਿ ਇਹਦੇ ਵਿੱਚ ਵੀ ਉਸੇ ਤਰ੍ਹਾਂ ਦਾ ਹੀ ਬੈਂਡ ਹੁੰਦਾ ਹੈ ਵਿਆਹਾਂ ਵਾਲਾ। ਤੇ ਸੰਗਤ ਜਿਹੜੀ ਹੈ ਪ੍ਰਮਾਤਮਾ ਦਾ ਨਾਮ ਲੈਂਦੀ, ਸਤਿਨਾਮ ਵਾਹਿਗੁਰੂ ਕਹਿੰਦੀ ਗੁਰਦੁਆਰਾ ਸੇਹਰਾ ਸਾਹਿਬ ਤੱਕ ਜਾਂਦੀ ਹੈ ਤੇ ਫਿਰ ਉੱਥੇ ਸੰਗਤ ਰੁਕਦੀ ਹੈ। ਉੱਥੇ ਕੁਝ ਪੜਾਅ ਕਰਨ ਤੋਂ ਬਾਅਦ ਸੰਗਤ ਜਿਹੜੀ ਹੈਗੀ ਹੈ ਅੱਗੇ ਰਵਾਨਾ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਸਮਾਗਮ ਜਿਹੜੇ ਮਨਾਏ ਜਾਂਦੇ ਆ। ਤੇ ਅੱਜ ਮੈਂ ਗਿਆ ਸੀ, ਮਨ ਬੜਾ ਖੁਸ਼ ਹੋਇਆ ਕਿ ਸੰਗਤ ਬਹੁਤ ਸੀਗੀ ਤੇ ਗੁਰਦੁਆਰਾ ਸੁਹੇਲਾ ਘੋੜਾ ਤੋਂ ਲੈ ਕੇ ਗੁਰੂ ਕੇ ਲਾਹੌਰ ਤੱਕ ਇੰਨੀ ਜ਼ਿਆਦਾ ਸੰਗਤ ਦਾ ਜਾਮ ਲੱਗਿਆ ਪਿਆ ਸੀਗਾ ਗੱਡੀਆਂ ਦਾ, ਕਿ ਜਿਸ ਤੋਂ ਸਹਿਜੇ ਹੀ ਅੰਦਾਜ਼ਾ ਲੱਗਦਾ ਸੀ ਕਿ ਸੰਗਤ ਬਹੁਤ ਆਈ ਹੋਈ ਹੈ। ਸੋ ਇਸ ਕਰਕੇ ਜ਼ਰੂਰ ਇੱਥੇ ਆਇਆ ਕਰੋ। ਬਹੁਤ ਵਧੀਆ ਇਹ ਸਥਾਨ ਹੈ, ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ, gurugobindsinghji ਦੇ ਨਾਲ। ਇਹਦੀ ਸੇਵਾ ਜਿਹੜੀ ਸੀ ਸੱਚਖੰਡ ਵਾਸੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਦੁਆਰਾ ਕਰਵਾਈ ਗਈ ਸੀ ਤੇ ਅੱਜ ਵੀ ਉਹਨਾਂ ਦਾ ਹੀ ਲੰਗਰ ਜਿਹੜਾ ਹੈਗਾ ਇੱਥੇ 24 ਘੰਟੇ ਚੱਲਦਾ ਹੈ। ਤੇ ਇੱਥੇ ਰਿਹਾਇਸ਼ ਦਾ ਵੀ ਬਕਾਇਦਾ ਪ੍ਰਬੰਧ ਹੈਗਾ। ਜੇ ਤੁਸੀਂ ਦੂਰੋਂ ਨੇੜੇ ਆਉਂਦੇ ਹੋ ਤਾਂ ਤੁਸੀਂ ਇੱਥੇ ਰੁਕ ਵੀ ਸਕਦੇ ਹੋ।
ਇਸ ਤਰ੍ਹਾਂ ਦੇ ਨਾਲ ਤੁਹਾਨੂੰ ਅਸੀਂ ਅੱਜ gurugobindsinghji ਦੇ ਵਿਆਹ ਪੁਰਬ ਤੇ ਵਿਸ਼ੇਸ਼ ਵੀਡੀਓ ਬਣਾ ਕੇ ਜਿਹੜਾ ਹੈਗਾ ਦਿਖਾਇਆ ਹੈ। ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।